ਕਈ ਰਾ ਖੁਦਾ ਸੇਵਕਾਂ ਦੀ ਨਹੀਂ ਸੁਣਦਾ, ਕਈ ਰਾ ਮੂਸਾ ਦੀ ਵੀ ਨਹੀਂ ਸੁਣਦਾ, ਨੂਹ ਦੀ ਵੀ ਨਹੀਂ ਸੁਣਦਾ ਤੇ ਦਾਨੀਏਲ ਦੀ ਵੀ ਨਹੀਂ ਸੁਣਦਾ। ਔਰ ਜਦੋਂ ਬਿਵਸਥਾ 3 ਅਧਿਆਇ ਪੜ੍ਹਦੇ ਨਾ, ਮੂਸਾ ਬੜੀ ਤਾਰੀਫ ਕਰ ਰਿਹਾ ਖੁਦਾ ਦੀ ਗੜੀ, ਗੋਡੇ ਟੇਕ ਕੇ ਹੱਥ ਚੁੱਕ ਕੇ ਕਹਿੰਦਾ ਹੈ, ਪ੍ਰਭੂ ਆਕਾਸ਼ ਉੱਤੇ ਤੇ ਧਰਤੀ ਉੱਤੇ ਤੇਰੇ ਵਰਗਾ ਕਿਹੜਾ ਦੇਵਤਾ ਵਾ ਜਿਹੜਾ ਐਡੇ ਵੱਡੇ ਵੱਡੇ ਅਚਰਜ ਕੰਮ ਕਰਦਾ ਏ। ਪ੍ਰਭੂ ਕਹਿੰਦਾ ਮੈਨੂੰ ਪਤਾ ਜੋ ਤੂੰ ਕਹਿਣ ਲੱਗਾ ਵਾ, ਬਸ ਕਰ, ਜਿੱਥੇ ਬਾਤ ਤੂੰ ਪ੍ਰਾਰਥਨਾ ਕਰਨ ਲੱਗਾ ਨਾ ਕਿ ਮੈਨੂੰ ਉੱਥੇ ਲੈ ਜੀ, ਉੱਥੇ ਨਹੀਂ ਮੈਂ ਤੈਨੂੰ ਖੜਨਾ। ਅੱਜ ਤੋਂ ਬਾਅਦ ਇਹ ਪ੍ਰਾਰਥਨਾ ਨਾ ਕਰੀ। ਸਾਰੀ ਗੱਲਾਂ ਨਹੀਂ ਪ੍ਰਭੂ ਸੁਣਦਾ ਕੇਵਲ। ਠੀਕ ਹੈ, ਕਹਿ ਦਿਨ ਇਹੋ ਜਿਹਾ ਤੁਹਾਡਾ ਮੌਕਾ ਬਣਾ ਜੀ ਕਿ ਪਰਮੇਸ਼ਰ ਕਹੇ ਬਸ ਕਰ, ਆਹ ਪ੍ਰਾਰਥਨਾ ਤੇਰੀ ਮੈਂ ਸੁਣਨੀ। Hallelujah, praise the Lord. ਇਹ ਕਿਉਂ ਪ੍ਰਭੂ ਨੇ ਕਿਹਾ ਹੈ ਕਿ ਤੇਰੀ ਪ੍ਰਾਰਥਨਾ ਮੈਂ ਨਹੀਂ ਸੁਣਨੀ? ਕਿਉਂਕਿ ਮੂਸਾ ਨੇ ਪ੍ਰਭੂ ਨੂੰ ਸੋਟੀਆਂ ਮਾਰਤੀਆਂ ਸੀ। ਪ੍ਰਭੂ ਚਟਾਨ ਬਣ ਕੇ ਆਏ ਸਾਹਮਣੇ, ਪੱਥਰ ਦੀ ਚਟਾਨ ਬਣ ਕੇ ਆਇਆ ਸੀ ਪ੍ਰਭੂ। ਕਹਿ ਕੇ ਦੱਸਿਆ ਦੱਸਿਆ, ਇੱਕ ਹੁੰਦਾ ਜਾਨਣਾ ਕਿ ਮੂਸਾ ਨੂੰ ਨਹੀਂ ਪਤਾ। ਮੂਸਾ ਨੂੰ ਖੁਦਾ ਨੇ ਕਿਹਾ ਮੈਂ ਤੇਰੇ ਸਾਹਮਣੇ ਪੱਥਰ ਦੀ ਚਟਾਨ ਬਣ ਜਾਵਾਂਗਾ। ਠੀਕ ਹੈ, ਬੋਲੋ ਬੋਲੋ। ਕਈ ਕਹਿੰਦੇ ਨੇ ਪੱਥਰ ਵਿੱਚੋਂ ਰੱਬ ਮਿਲ ਗਿਆ, ਹਨਾ? ਉਹ ਪੱਥਰ ਬਣ ਗਿਆ ਯਿਸੂ ਮਸੀਹ। ਠੀਕ ਹੈ, ਚਟਾਨ ਬਣ ਕੇ ਆਇਆ ਸੀ, ਚਟਾਨ ਬਣ ਕੇ ਦੱਸ ਕੇ ਗਿਆ ਖੁਦਾ ਕਿ ਮੂਸਾ ਤੇਰੇ ਸਾਹਮਣੇ ਮੈਂ ਪੱਥਰ ਦੀ ਚਟਾਨ ਬਣ ਕੇ ਆਵਾਂਗਾ। ਉਹਨੂੰ ਸੋਟੀ ਲਾਉਣੀ ਆ, ਉਹਨੂੰ ਲਾਉਣੀ ਆ ਤਾਂ ਉਹਦੇ ਵਿੱਚੋਂ ਪਾਣੀ ਦੀਆਂ ਧਾਰਾਂ ਨਿਕਲ ਆਉਣੀਆਂ, ਸਾਰੇ ਪੀਓ ਰੱਜ ਕੇ। ਮੂਸਾ ਨੂੰ ਗੁੱਸਾ ਬੜਾ ਚੜਿਆ, ਠੀਕ ਹੈ, ਮੂਸਾ ਨੂੰ ਗੁੱਸਾ ਬੜਾ ਚੜਿਆ, ਮੂਸਾ ਨੇ ਕਰਤੀਆਂ ਸੋਟੀਆਂ ਮਾਰਤੀਆਂ। ਫਿਰ ਪਰਮੇਸ਼ਰ ਨੇ ਕਿਹਾ ਤੂੰ ਮੇਰੇ ਸੋਟੀਆਂ ਮਾਰਤੀਆਂ, ਤੂੰ ਮੈਨੂੰ ਲੋਕਾਂ ਦੇ ਅਗਾੜੀ ਪਵਿੱਤਰ ਨਹੀਂ ਠਹਿਰਾਇਆ, ਤੂੰ ਮੇਰਾ ਲੋਕਾਂ ਦੇ ਅਗਾੜੀ ਆਦਰ ਨਹੀਂ ਕੀਤਾ। ਹੁਣ ਮੂਸਾ ਕੀ ਕਰ ਰਿਹਾ? ਹੁਣ ਤੂੰ ਉਸ ਚੰਗੀ ਧਰਤੀ ਤੇ ਨਹੀਂ ਜਾਵੇਂਗਾ, ਤੂੰ ਦੂਰੋਂ ਹੀ ਕੀ ਕਰੇਗਾ? ਦੇਖੇਗਾ। ਇਸ ਕਰਕੇ ਖੁਦਾ ਨੇ ਕਿਹਾ ਸੀ ਕਿ ਮੈਂ ਤੇਰੀ ਨਹੀਂ ਸੁਣਨੀ। ਹਾਲੇਲੂਇਆ। ਜਦੋਂ ਸਮਝ ਲਓ ਮੂਸਾ ਨੇ ਸੋਟੀਆਂ ਮਾਰੀਆਂ, ਸਹੀ ਗੱਲ ਹੈ ਸੋਟੀਆਂ ਮਾਰਨੀ ਜਾਂ ਮਾੜੀ ਹੈ? ਬੋਲੋ, ਹੱਥ ਉਠਾਓ, ਸਹੀ ਗੱਲ ਹੈ ਜਾਂ ਮਾੜੀ? ਹੱਥ ਉਠਾਓ ਨਾ, ਹੱਥ ਮੈਂ ਕਹਿ ਰਿਹਾ, ਸਹੀ ਗੱਲ ਹੈ ਜਾਂ ਮਾੜੀ ਹੈ? ਜਦੋਂ ਤੁਸੀਂ ਵੀ ਐਤਵਾਰ ਤੋੜਦੇ ਜੇ ਨਾ, ਸੁਣ ਲਓ ਧਿਆਨ ਨਾਲ, ਜਿਹੜੀ ਭੈਣ ਜਿਹੜਾ ਭਾਈ ਜਦੋਂ ਐਤਵਾਰ ਸਮਝ ਲਓ ਜਿਹੜਾ ਤੋੜਦਾ ਨਾ, ਯਿਸੂ ਮਸੀਹ ਦੇ ਸੋਟੀਆਂ ਮਾਰਦਾ ਜੋ, ਬੜੀ ਗਹਿਰਾਈ ਵਾਲੀ ਗੱਲ ਆ। ਜਿਹੜਾ ਭਾਈ ਰਾਤ ਨੂੰ ਜਾਂ ਸਵੇਰੇ ਜਾਂ ਦੁਪਹਿਰੇ ਭੈਣ ਭਾਈ ਪ੍ਰਾਰਥਨਾ ਨਹੀਂ ਕਰਦੇ, ਉਹ ਪ੍ਰਭੂ ਦੇ ਸੋਟੀਆਂ ਮਾਰ ਰਹੇ ਆ। ਬਾਈਬਲ ਲਿਖਣਾ ਪ੍ਰਾਰਥਨਾ ਨਹੀਂ ਕਰਦਾ ਵੱਡਾ ਪਾਪ ਕਰਦਾ। ਠੀਕ ਹੈ, ਜੇ ਤੁਸੀਂ ਦਸਵੰਧ ਨਹੀਂ ਨਾ ਕੱਢਦੇ ਆਪਣੀ ਕਮਾਈ ਚੋਂ, ਤੁਸੀਂ ਪ੍ਰਭੂ ਦੇ ਸੋਟੀਆਂ ਮਾਰ ਰਹੇ, ਉਹਦੇ ਵਚਨ ਨੂੰ ਤੋੜ ਰਹੇ ਜੋ। ਇਹ ਪਰਮੇਸ਼ਰ ਦੇ ਵਚਨ ਨੂੰ ਫਿਰ ਖੁਦਾ ਤੁਹਾਡੀ ਕਦੇ ਨਹੀਂ ਸੁਣੇਗਾ, ਪ੍ਰਭੂ ਤੁਹਾਡੀ ਕਦੇ ਨਹੀਂ ਸੁਣੇਗਾ ਜੇ ਤੁਸੀਂ ਪ੍ਰਭੂ ਨੂੰ ਕੀ ਮਾਰੋਗੇ?
ਫਿਰ ਜਿੰਨੇ ਮਰਜ਼ੀ ਤਾਰੀਫ ਵਾਲੇ ਸ਼ਬਦ, यीशु के लहू की जय, यीशु के लहू की जय, आकाश के नीचे धरती के ऊपर एक नाम दिया गया है, पिता मैं उस नाम के द्वारा चरणों में आता हूं, आती हूं, तू मेरी प्रार्थना सुनेगा। ਪ੍ਰਭੂ ਕਹੂਗਾ ਨੋ, ਕਦੇ ਨਹੀਂ, ਜੋ ਤੂੰ ਕਹਿਣ ਲੱਗਾ ਉਹ ਨਹੀਂ ਮੈਂ ਤੇਰੀ ਸੁਣਨੀ, ਬਾਕੀ ਸੁਣੂਗਾ। ਕਿਉਂ? ਤੂੰ ਲੋਕਾਂ ਦੇ ਸਾਹਮਣੇ ਮੈਨੂੰ ਪਵਿੱਤਰ ਨਹੀਂ ਠਹਿਰਾਇਆ। ਜਦੋਂ ਤੁਸੀਂ ਰਿਸ਼ਤੇਦਾਰਾਂ ਨੂੰ ਜਵਾਬ ਦਿੰਦੇ ਨਾ, ਅੱਜ ਅਸੀਂ ਤੁਹਾਡੇ ਦਸਵੇਂ ਤੇ ਨਹੀਂ ਆ ਸਕਦੇ, ਸਾਡੇ ਪ੍ਰਭੂ ਦਾ ਹੁਕਮ ਆ। ਅੱਜ ਤੁਹਾਡੇ ਅਸੀਂ ਐਤਵਾਰ ਜਨਮ ਦਿਨ ਤੇ ਨਹੀਂ ਆ ਸਕਦੇ, ਸਾਡੇ ਪ੍ਰਭੂ ਦਾ ਹੁਕਮ ਆ। ਅੱਜ ਅਸੀਂ ਤੁਹਾਡੇ ਵਿਆਹ ਤੇ ਐਤਵਾਰ ਨਹੀਂ ਆ ਸਕਦੇ, ਇਹ ਸਾਡੇ ਪ੍ਰਭੂ ਦਾ ਹੁਕਮ ਆ। ਸਮਝ ਲਓ, ਤੁਸੀਂ ਲੋਕਾਂ ਦੇ ਅਗਾੜੀ, ਰਿਸ਼ਤੇਦਾਰਾਂ ਦੇ ਅਗਾੜੀ ਪ੍ਰਭੂ ਨੂੰ ਪਵਿੱਤਰ ਠਹਿਰਾਤਾ ਹੈ। ਫਿਰ ਉਹ ਸੋਟੀਆਂ ਤੁਸੀਂ ਪ੍ਰਭੂ ਤੇ ਨਹੀਂ ਮਾਰੀਆਂ, ਤੁਸੀਂ ਸ਼ੈਤਾਨ ਤੇ ਮਾਰੀਆਂ ਹੈ, ਪਾਪ ਤੇ ਮਾਰੀਆਂ ਹੈ, ਦੁਸ਼ਟ ਆਤਮਾ ਤੇ ਮਾਰੀਆਂ ਹੈ, ਗਰੀਬੀ ਤੇ ਮਾਰੀਆਂ ਹੈ। ਬੋਲੋ ਹਾਲੇਲੂਇਆ। ਸਮਝ ਲੱਗੀ ਕੀ ਕਿਹਾ?